ਜੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਆਪਾਂ ਸਹੌਲੀ ਗਏ ਪਹੁੰਚ, ਦੋ ਥੈਲੇ ਘੱਟ ਤੇ ਚੱਕ ਲਿਆਂਦੇ ਗੱਡੀ 'ਚ ਤੇ ਹੁਣ ਲੱਗਦੇ ਆ ਰੇਹ ਪਾਉਣ ਕਣਕ ਨੂੰ। ਕਣਕ ਨੂੰ ਪਾਉਣਾ ਮਿੱਤਰੋ ਰੇਹ, ਭਰਦੇ ਆ ਝੋਲੀ, ਚੱਲਦੇ ਆ ਲੈ ਕੇ। ਅੱਜ ਬੰਦੇ ਪਿੰਡ ਕਰਦੇ ਨੇ ਸਪਰੇਅ ਤੇ ਦਿਨ ਬਹੁਤ ਵਧੀਆ ਲੱਗਿਆ। ਸਵੇਰੇ ਹੀ ਝੜੇ ਹੀ ਧੁੱਪ ਚੰਗੀ ਐਨ ਵਧੀਆ। ਆਪਣੇ ਤਾਂ ਉੱਥੇ ਬੱਦਲਵਾਈ ਤੀ ਪਿੰਡ ਤੇ ਉਰੇ ਧੁੱਪ ਹੈ। ਆ ਦੇਖੋ, ਆ ਮੁੰਡੇ ਵਾਲਿਆਂ ਦੀ ਫੈਕਟਰੀ ਆ, ਆਹ ਜਿਹੜੇ ਟਰਾਲੀਆਂ ਬਣਾਉਂਦੇ ਨੇ, ਹਾਲ ਬਣਾਉਂਦੇ ਨੇ। ਆਰਨੇਤ ਲੈ ਕੇ ਗਿਆ ਟਰਾਲੀ ਤੇ ਗੁਲਾਬ ਸਿੱਧੂ ਦੇ ਬਣੇ ਪਏ ਨੇ ਹਾਲ। ਆਹ ਆਹ ਫੈਕਟਰੀ ਆ ਇਹਨਾਂ ਦੀ, ਆਹ ਮੁੰਡਾ ਗਰੁੱਪ ਆ ਜਿਹੜਾ। ਲਓ ਜੀ, ਉਹ ਤੋਂ ਬਾਅਦ ਆਪਣੀ ਮਗਰੇ ਮੋਟਰ ਆ ਦੇਖੋ ਸਹੌਲੀ। ਆਹ ਕਣਕ ਨੂੰ ਪਾਉਣਾ ਰੇਹ, ਇੱਕ ਥੈਲਾ ਉਹ ਪਿਆ ਸੱਟਿਆ ਲਾਣੇਦਾਰ ਲੈ ਗਿਆ ਤੇ ਇਧਰੋਂ ਆਪਾਂ ਲੱਗਦੇ ਆ ਤੇ ਉਧਰੋਂ ਲਾਣੇਦਾਰ ਮੋੜ ਲਿਆਊਗਾ। ਜੀ ਚੱਲੇ ਆ ਜੀ, ਦੋ ਥੈਲੇ ਪਾ ਕੇ ਆਪਾਂ ਥੈਲਾ ਚੱਕਣ। ਬੜਾ ਨਜ਼ਾਰਾ ਆਉਂਦਾ ਕਣਕ 'ਚ ਰੇਹ ਪਾ ਕੇ, ਕਿਉਂਕਿ ਰੇਹ ਵੀ ਬੜਾ ਵਧੀਆ, ਡਲੀ ਡੁਲੀ ਹੈ ਨਹੀਂ ਤੇ ਕੱਲਾ ਰੇਹ ਪਾ ਰਹੇ ਹਾਂ। ਬਹੁਤ ਜ਼ੋਰ ਲੱਗਦਾ ਬਾਂਹ ਦਾ, ਸਰੀਰ ਕਰਤਾ ਗਰਮੀ ਗਰਮੀ, ਜਿੰਨੇ ਕੱਪੜੇ ਪਾਏ ਤੀ ਸਭ ਲਾਹੁਣ ਨੂੰ ਜੀ ਕਰਦਾ। ਰਹਿ ਗਈ ਸ਼ਰਟ। ਧੁੱਪ ਵੀ ਵਧੀਆ ਨਿਕਲੀ ਹੋਈ ਆ। ਥੈਲਾ ਚੱਕ ਕੇ ਲਿਆਉਂਦੇ ਆ ਤੀਸਰਾ, ਦੋ ਪਾਤੇ। ਜਾਂਦੇ ਆ ਖਾਲ ਤੇ। ਆਹ ਦੇਖੋ ਇੱਧਰ ਆਲੂਆਂ ਦੀਆਂ ਬੇਲਾਂ ਦਾ ਕੀ ਬਣ ਗਿਆ। ਜਦੋਂ ਸਪਰੇਅ ਕਰਕੇ ਗਏ ਆ ਪਰਸੋਂ ਹਲੇ ਠੀਕ ਤੀ ਤੇ ਅੱਜ ਹੋਰ ਵੀ ਡਾਊਨ ਹੋ ਗਈ। ਗੁੱਲੀ ਡੰਡਾ ਆਹੀ ਪਲਾਟ ਰਹਿੰਦੇ ਨੇ ਇੱਧਰਲੇ ਰੇਹ ਤੋਂ। ਛੇ ਸੱਤ ਥੈਲੇ ਕੱਲ੍ਹ ਪਾਤੇ ਤੀ, ਆਪਾਂ ਸਪਰੇਅ ਕਰੀ ਗਏ ਆ ਤੇ ਨਾਲੇ ਇੱਧਰ ਯੂਰੀਆ ਪੈ ਗਿਆ ਤੀ, ਤੀਸਰਾ ਪਾ ਰਹੇ ਆ ਕੱਲਾ ਯੂਰੀਆ। ਕਣਕ ਠੀਕ ਆ, ਵਿੱਚ ਜਿੱਥੇ ਮਾੜਾ ਮੋਟਾ ਨੀਵਾਂ ਤੀ ਤੇ ਪਾਣੀ ਖੜਾ ਉੱਥੇ ਥੋੜ੍ਹੀ ਜਿਹੀ ਡਾਊਨ ਵੀ ਆ, ਨਹੀਂ ਪੂਰੀ ਓਕੇ ਰਿਪੋਰਟ ਘੈਂਟ ਆ। ਜੰਮੀ ਬਥੇਰੀ ਵਧੀਆ, ਕੋਈ ਚੱਕਰ ਨਹੀਂ ਹੈ। ਜਿਵੇਂ ਸੁਪਰ ਸੀਡਰ ਦਾ ਗਾਹ ਪੈਂਦਾ ਉਸ ਹਿਸਾਬ ਨਾਲ ਬਹੁਤ ਵਧੀਆ ਜੰਮੀ ਆ ਤੇ ਕੋਈ ਪ੍ਰੋਬਲਮ ਨਹੀਂ ਹੈ, ਓਕੇ ਰਿਪੋਰਟ। ਜੀ ਨਵੇੜਤਾ ਜੀ ਕੰਮ ਯੂਰੀਏ ਦਾ, ਸਾਰੇ ਥੈਲੇ ਪਾਤੇ, ਪੰਜ ਥੈਲੇ ਆਪਾਂ ਪਾਤੇ, ਤਿੰਨ ਕੁ ਥੈਲੇ ਮੈਨੂੰ ਲੱਗਦਾ ਅੱਠ ਥੈਲੇ ਤੇ ਲਾਣੇਦਾਰ ਨੇ ਪਾਤੇ ਤੇ ਨਿਬੜ ਗਿਆ ਕੰਮ। ਹੁਣ ਆਪਾਂ ਚੱਲਦੇ ਆਂ, ਧੋਨੇ ਆਂ ਹੱਥ ਹੁੱਥ।
ਬਹੁਤ ਦੋ ਤਿੰਨ ਸਾਲ ਬਾਅਦ ਪਾਇਆ ਹੋਊ ਯੂਰੀਆ, ਪਹਿਲਾਂ ਪਾਉਂਦੇ ਰਹੇ ਹਾਂ ਤੇ ਮੁੜ ਕੇ ਵਿੱਚ ਹੀ ਫਿਰ ਚਲੋ ਬੰਦੇ ਹੁੰਦੇ ਸੀ। ਅੱਜ ਪਿੰਡ ਕਰਦੇ ਨੇ ਸਪਰੇਅ ਤੇ ਉਰੇ ਯੂਰੀਆ ਰੱਖਿਆ ਹੋਇਆ ਸੀ, ਪਾਉਣਾ ਵੀ ਜ਼ਰੂਰੀ ਸੀਗਾ ਕਿਉਂਕਿ ਕਣਕ ਗਿੱਲੀ ਤੀ, ਤੇ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਕਰੋ ਸਪਰੇਅ, ਅਸੀਂ ਪਾ ਕੇ ਆਉਂਦੇ ਹਾਂ ਯੂਰੀਆ। ਕੰਮ ਨਿਬੜ ਗਿਆ ਤੇ ਹੁਣ ਆਪਾਂ ਚੱਲਦੇ ਹਾਂ। ਧੁੱਪ ਨਿਕਲੀ ਹੋਈ ਆ ਪੂਰੀ ਘੈਂਟ ਆ, ਦੇਖੋ ਮਿੰਨਾ ਮਿੰਨਾ ਜਿਹਾ ਸੂਰਜ, ਵਧੀਆ ਜਾਣੀ ਨਿੱਘਾ ਜਿਹਾ ਦੇਣਾ। ਸਹੌਲੀ ਤੋਂ ਆਪਾਂ ਆ ਗਏ ਸੀ ਤੇ ਚੱਲਦੀ ਆ ਪਿੰਡ ਸਪਰੇਅ ਦੂਏ ਪੰਪ ਨਾਲ, ਲਿਫਟ ਤੇ ਲਾਇਆ ਵਾ, ਤਿੰਨੇ ਜਾਣੇ ਲੱਗੇ ਹੋਏ ਨੇ। ਆ ਦੇਖੋ ਅੱਜ ਥੋੜੀ ਜੀ ਹਵਾ ਵੀ ਚੱਲਦੀ ਆ ਤੇ ਐਲ ਆਰ ਨੂੰ ਚੱਲਦੀ ਆ ਸਪਰੇਅ। ਉਹ ਤੀਜੀ ਚੱਲਦੀ ਆ, ਤੀਜੀ ਤੀਜੀ ਤੀਸਰੀ ਸਪਰੇਅ ਚੱਲਦੀ ਆ। ਦੂਸਰੀ ਟੈਂਕੀ ਲਾ ਰਹੇ ਆ, ਦੂਜੀ ਦੂਜੀ ਟੈਂਕੀ ਲਾਉਂਦੇ ਨੇ ਤੇ ਆਪਾਂ ਆ ਗਏ ਤੇ ਡੇਢ ਕੁ ਵਜੇ ਪਿੰਡ, ਉੱਥੋਂ ਯੂਰੀਆ ਪਾ ਕੇ ਤੇ ਉਹ ਤੋਂ ਬਾਅਦ ਮਾਰਿਆ ਖੇਤਾਂ 'ਚ ਗੇੜਾ ਤੇ ਸਪਰੇਅ ਕਰ ਰਹੇ ਨੇ ਬੰਦੇ। ਹੁਣ ਦੋ ਕੁ ਦਿਨ ਦਾ ਆਪਾਂ ਵੀ ਕੱਢਿਆ, ਦੋ ਸਾਲ ਹੋ ਗਏ ਸੀ ਅੰਦਰੇ ਖੜਾ ਸੀਗਾ, ਖੜਾ ਹੀ ਖੜੇ ਨੂੰ ਯਾਰ ਪੈ ਗਈ। ਤੇ ਹੁਣ ਮੈਂ ਕਿਹਾ ਚੱਲ ਇਹਨੂੰ ਚਲਾਵਾਂਗੇ, ਮਾੜਾ ਜਿਹਾ ਸੈੱਟ ਰਹੂਗਾ। ਵੈਸੇ ਹੀ ਖੜਾਤਾ ਸੀਗਾ, ਪ੍ਰੋਬਲਮ ਤਾਂ ਕੋਈ ਨਹੀਂ ਸੀ, ਓਕੇ ਦੀ ਰਿਪੋਰਟ। ਤੇ ਇੱਕ ਦਿਨ ਇਨਵਰਟਰ ਤੇ ਲਾਈ ਬੈਟਰੀ ਚਾਰਜ, ਜਦ ਲੱਗ ਗਿਆ ਸਟਾਰਟ ਹੋਣ, ਚੱਲਦਾ। ਇਹ ਥੋੜਾ ਜਿਹਾ ਭਾਰੀ ਆ, ਉਹਦੇ ਕਰਕੇ ਨਹੀਂ ਚਲਾਉਣ ਨੂੰ ਜੀ ਕਰਦਾ, ਕਿਉਂਕਿ ਇਹਦਾ ਸ਼ੌਂਕ ਜਿਹਾ ਪਹਿਲਾਂ ਹੁੰਦਾ ਸੀ, ਹੁਣ ਤਾਂ ਨਿਬੜ ਲਿਆ ਮੇਲਾ। ਆਲੂ ਆਪਣੇ ਤਕਰੀਬਨ ਸਾਰੇ ਹੀ ਵਧੀਆ ਨੇ, ਪੂਰੇ ਘੈਂਟ ਨੇ, ਬੇਲ ਸਾਰਿਆਂ ਦੀ ਘੈਂਟ ਹੈ। ਘੈਂਟ ਇਸ ਕਰਕੇ ਆ ਕਿਉਂਕਿ ਸੀਡ ਆਪਣਾ ਨਵਾਂ ਹੈ। ਜਿਹੜੀ ਮਾੜੀ ਮੋਟੀ ਕੋਈ ਕਿਤੇ ਹੁੰਦੀ ਆ ਦਿੱਕਤ, ਉਹ ਆਪਾਂ ਨਾਲ ਹੁੰਦੇ ਤੁਹਾਨੂੰ ਪਤਾ ਵੀ ਰੋਗ ਰੋਗਿੰਗ ਕਰਾ ਦੇਦੇ ਆ, ਕਰਾ ਦਿੰਦੇ ਆ। ਇਸ ਕਰਕੇ ਲੰਬੇ ਸਮੇਂ ਤੱਕ ਬੀਜ ਚੱਲਦਾ ਤੇ ਹਰੇਕ ਸਾਲ ਨਵਾਂ ਬੀਜ ਲੈਂਦੇ ਆ। ਇਹ ਨਹੀਂ ਹੈਗਾ ਵੀ ਇੱਕ ਸਾਲ ਲੈ ਕੇ ਮੁੜ ਕੇ ਪੰਜ ਚਾਰ ਸਾਲ ਦੇਖਣਾ ਹੀ ਨਹੀਂ, ਕਿਉਂਕਿ ਹਰੇਕ ਸਾਲ ਹੀ ਲੈਣਾ ਪੈਣਾ। ਜੇ ਇਕੱਠਾ ਬੀਜ ਲਵਾਂਗੇ ਤਾਂ ਪੈਸੇ ਵੀ ਜ਼ਿਆਦਾ ਲੱਗਣਗੇ। ਹਰੇਕ ਸਾਲ ਪੰਦਰਾਂ ਵੀਹ ਕੱਟੇ ਜੋ ਵੀ ਲੈਣੇ ਨੇ, ਪੰਜਾਹ ਕੱਟਿਆਂ ਤੱਕ ਲੈ ਲਈਏ, ਅਗਲੇ ਸਾਲ ਨੂੰ ਬੀਜ ਤਿਆਰ ਹੋ ਜਾਂਦਾ ਤੇ ਇੱਦਾਂ ਨਵਾਂ ਪੁਰਾਣਾ ਹੁੰਦਾ ਰਹਿੰਦਾ। ਬਾਕੀ ਸਾਂਭ ਸੰਭਾਲ ਆਪਣੇ ਹੱਥ ਆ, ਜਿੰਨੀ ਕਰ ਲਾਂਗੇ ਕੇਰ ਉਨੀ ਮਿਲਦੀ ਜਾ। ਥੱਲੇ ਨੂੰ ਰੱਖ ਕੇ ਮਾਰ ਪੁੱਤ, ਹਵਾ ਜੇ ਨਾ ਉੜੀ ਜਾਵੇ। ਹਵਾ ਚੱਲ ਪਈ ਹੁਣ, ਅੱਬਲਾ ਤਾਂ ਰੁਕ ਜਾਂਦੇ। ਪੱਤੇ ਦਾ ਦੇਖੋ ਕਿੱਧਰ ਨੂੰ ਹੋ ਗਏ ਸਾਰੇ ਹੀ, ਪਰ ਰਹਿੰਦੀ ਦੋ ਫਾਂਟਾਂ ਦੀ, ਇਸ ਕਰਕੇ ਲੱਗੇ ਨੇ, ਨਹੀਂ ਤਾਂ ਰੁਕ ਜਾਣਾ ਸੀ ਇਹਨਾਂ ਨੇ ਆਪ ਹੀ, ਬੰਦੇ ਸਿਆਣੇ ਨੇ।
ਦੂਸਰੇ ਪਲਾਟ 'ਚ ਆ ਗਏ। ਆਹੀ ਟੈਂਕੀ ਲਾਉਣੀ ਆ
देखते हैं।
ਹੈਂ?
हाँ जी, बस यही लग।
ਹਵਾ ਹੀ ਬਹੁਤ ਚੱਲ ਪਈ ਹੈ ਨਾ, ਹੋਰ ਵੱਧ ਗਈ ਹੁਣ ਪਹਿਲਾਂ ਨਾਲੋਂ।
हवा तो घट गई, हवा बहुत तेज रही थी।
ਇਹ ਰਹਿਣ ਦੇਣੇ ਦੀ ਕੋਈ ਜ਼ਰੂਰੀ ਅੱਜ ਕਰਨ ਨੂੰ।
इतना हवा में भरूंगा गया हूँ, पंप लेकर आया है भाई के बोले यार।
ਉਹਨੂੰ ਕੀ ਹੋ ਗਿਆ ਦੂਏ ਨੂੰ?
वो वो
ਚਲਾਇਆ ਥਾ।
पानी नहीं भरते थे, बोलते बंद करो पानी।
ਹਾਂਜੀ, ਟਰੈਕਟਰ ਨੂੰ ਲੱਗੇ ਹੋਏ ਆ ਜੀ, ਕਿਉਂਕਿ ਆਲੂਆਂ ਦੀ ਪਟਾਈ ਕਰਨੀ ਆ ਤੇ ਸੈਂਟਰ ਕਰਿਆ ਸਹੀ ਸੱਠ ਇੰਚ ਵਾਲਾ। ਆ ਜਿਹੜੀ ਪੱਤੀ ਆ ਆਹ, ਇਹ ਕੱਢ ਕੇ ਉਹ ਵਿਚਾਲੇ ਪਾਉਣੀ ਆ ਪਰੇ, ਜਿਵੇਂ ਇੱਧਰ ਪਾਈ ਆ। ਦੇਖੋ, ਆ ਦੇਖੋ, ਫਿਰ ਸੈਂਟਰ ਹੋ ਜਾਂਦਾ ਇਹਦਾ ਸਹੀ। ਤੇ ਨਟ ਖੋਲ ਰਹੇ ਆ, ਨਟ ਖੋਲ ਕੇ ਲੱਗੇ ਹੋਏ ਆ। ਲਾਡੀ ਬਾਈ ਨੂੰ ਚੜ੍ਹ ਗਈ ਗਰਮੀ, ਕਿਉਂਕਿ ਜ਼ੋਰ ਲੱਗਦਾ, ਤੇ ਹੁਣ ਨਟ ਖੋਲ ਰਿਹਾ, ਖੋਲ ਕੇ ਪੱਤੀ ਦਵਾਂਗੇ, ਬਿਲਕੁਲ ਸਹੀ ਸੈਂਟਰ ਹੋ ਜਾਊਗਾ, ਕਿਉਂਕਿ ਪਹਿਲਾਂ ਇਹ ਬੱਤੀ ਇੰਚ ਤੇ ਚੱਲਿਆ ਹੋਇਆ। ਬੱਤੀ ਇੰਚ ਲਈ ਪੱਤੀਆਂ ਕੱਢੀਆਂ ਸੀਗੀਆਂ ਪਿਛਲੇ ਸਾਲ ਆਪਾਂ ਬੱਤੀ ਇੰਚ ਤੇ ਪੱਟੇ ਤੇ ਆਲੂ ਜਿਹੜੇ ਲੱਗੇ ਵੇ ਤੇ ਉਹਦੇ ਕਰਕੇ ਬੱਤੀ ਇੰਚ ਤੇ ਦੀ। ਆ ਦੇਖੋ, ਕੱਸ ਤੇ ਇੱਧਰਲੇ ਨਟ, ਪੱਤੀਆਂ ਬਣਵਾਈਆਂ ਵੀ ਨੇ ਆਪਣੀਆਂ, ਬਿਲਕੁਲ ਸੈਂਟਰ ਸਹੀ ਹੋ ਜਾਂਦਾ। ਤੇ ਮੂਹਰਲੇ ਆਪਾਂ ਨੇ ਕਰੇ ਵੀ ਨੇ ਪਹਿਲਾਂ ਸੈਂਟਰ ਤੇ। ਇੰਨਾ ਵੇਲ ਆ ਵਿਚਾਲੇ। ਜਿਗ ਜੈਕ ਵਾਲੀ ਪਟਾਈ ਕਰਨੀ ਹੈ, ਗ੍ਰੈਮੇ ਵਾਲੀ, ਤੀਹ ਇੰਚ ਵਾਲੀਆਂ ਬੱਟਾਂ ਦੀ। ਰਾਜਾ ਹੋ ਰਿਹਾ ਤਿਆਰ। ਪਤਾ ਤੁਹਾਨੂੰ ਅੱਗੇ ਵੀ ਆਲੂਆਂ ਨੂੰ ਪਟਾਈ ਨੂੰ ਸਵਰਾਜ ਚੱਲਦਾ ਹੁੰਦਾ, ਸਾਲ ਬਾਅਦ ਕੱਢਿਆ। ਤੇਲ ਪਾਣੀ ਆਪਾਂ ਬਦਲਤਾ, ਸਾਰਾ ਕੁਝ ਓਕੇ ਕਰਤਾ। ਤੇ ਅੱਜ ਲਾਈਟ ਵੀ ਆਪਾਂ ਨਵੀਂ ਲਾ ਛੱਡੀ ਆ। ਲਾਈਟ ਖਰਾਬ ਸੀਗੀ, ਇਹ ਲਾਤੀ ਤੇ ਨਵੀਂ ਲਾਤੀ ਸੁੱਚ ਵਾਲੀ, ਸਵਰਾਜ ਦੀ ਓਰੀਜਨਲ ਲਾਈਟ ਉਹ ਚੈੱਕ। ਤੇ ਮਸ਼ੀਨ ਵੀ ਇਹਦੀ ਸਪੈਸ਼ਲ ਆ, ਤੁਹਾਨੂੰ ਪਤਾ ਹੀ ਆ, ਕਿਉਂਕਿ ਹਜ਼ਾਰ ਚੱਕਰਾਂ ਵਾਲਾ ਟਰੈਕਟਰ ਆ ਇਹ। ਪਰ ਇੰਨਾ ਕੁ ਵੀ ਲਿਫਟ ਇੱਕ ਨੇ ਚੱਕੀ ਜਾਂਦਾ ਇਹ, ਕੋਈ ਇਹਨੂੰ ਐਕਸਟਰਾ ਜੈਕ ਨਹੀਂ ਲਾਉਣਾ ਪੈਂਦਾ। ਮਸ਼ੀਨ ਵੱਡੀ ਆ, ਇੱਕ ਸੌ ਦੋ ਸਰੀਆਂ ਵਾਲੀ ਮਸ਼ੀਨ ਆ ਆਪਣੀ ਉਹ ਕੌਲਗੜ੍ਹ ਵਾਲੀ। ਬਹੁਤ ਵਧੀਆ ਬੰਦ ਰੇਸ ਤੇ ਐਨ ਬਹੁਤ ਵਧੀਆ ਮਸਤ ਕਲੰਦਰ, ਐਨ ਵਧੀਆ ਚੱਕਦਾ ਪੂਰੀ ਲਿਫਟ, ਕਿਉਂਕਿ ਜਿਹੜਾ ਇਹਦਾ ਆਪਾਂ ਨੇ ਟਾਪਾ ਜਦ ਲਵਾਇਆ ਸੀ ਆਪਾਂ ਅੱਠ ਸੌ ਪਚਵੰਜਾ ਵਾਲਾ, ਤੇ ਵਿੱਚੋਂ ਥੋੜੀ ਜਿਹੀ ਉਹਦੀ ਜਿਹੜੀ ਚੂੜੀ ਹੁੰਦੀ ਉਹ ਟਾਈਟ ਕਰੀ ਵੀ ਆ, ਉਹਦੇ ਕਰਕੇ ਬੰਦ ਰੇਸ ਤੇ ਪੂਰਾ ਐਨ ਚੱਕੀ ਜਾਂਦਾ ਲਿਫਟ। ਬਾਕੀ ਲਾਡੀ, ਹਾਂ ਲਾਡੀ, ਜੇ ਕੋਈ ਨਟ ਖਰਾਬ ਹੋ ਗਿਆ ਤਾਂ ਨਵਾਂ ਪਾ ਦੀ, ਕਿਉਂਕਿ ਪੂਰਾ ਜ਼ੋਰ ਮਾਰ ਕੇ ਕੱਸਣੇ ਨੇ ਇਹ, ਸਾਰਾ ਕੰਮ ਇਹਦੇ ਸਿਰ ਤੇ ਹੀ ਆ।
ਫਿਰ ਟੁੱਕ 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 ਹੋਈ ਜਾਂਦੀ ਹੈ, ਕਿੜ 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 ਜੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਟੱਲੇ ਰਹਿ ਗਏ ਫਿਰ ਕਿੜ ਕਿੜ ਹੋਈ ਜਾਂਦੀ, ਤੈਨੂੰ ਪਤਾ ਹੀ ਆ, ਫਿਰ ਉਹ ਵਧੀਆ ਨਹੀਂ ਲੱਗਦੀ।
ਕਰ ਲਓ, ਹੈਗਾ ਵੀ ਕਰ ਲੈ।
ਤੇ ਫਿਰ ਚਾਬੀਆਂ ਚੱਕੋ, ਹੁਣ ਇੱਕ ਵਾਰ ਲੱਗੇ ਵੇ ਆ, ਚੰਗੀ ਤਰ੍ਹਾਂ ਤਸੱਲੀ ਬਖਸ਼ ਕੰਮ ਕਰਦੀ। ਤੇ ਬਬਲੂ ਬਾਈ ਵੀ ਪਹੁੰਚਿਆ ਵਾ ਫੋਰਮੈਨ, ਲਾਡੀ ਬਾਈ ਤੇ ਬਬਲੂ ਬਾਈ ਦੋਏ ਫੋਰਮੈਨ। ਠੰਡ ਦਾ ਟਾਈਮ ਆ, ਦੇਖੋ ਅੱਧੀਆਂ ਬਾਹਾਂ ਆ ਚ ਆ ਗਿਆ ਲਾਡੀ। ਇੰਨਾ ਜ਼ੋਰ ਲੱਗਦਾ ਲਾਡੀ ਹੈਂ?
ਆਇਆ ਤੈਨੂੰ ਯਾਰ ਬੁਖਾਰ ਚੜਿਆ ਹੋਇਆ ਵੀਰੇ।
ਚੱਲ ਬੁਖਾਰ ਬੁਖਾਰ ਨਾ ਫਿਰ ਅੱਧੀਆਂ ਬਾਹਾਂ ਦਾ ਕੀ ਲਿੰਕ ਓਏ?
ਗਰਮੀ ਆ ਗਈ, ਗਰਮੀ ਆ ਗਈ।
ਬੁਖਾਰ ਚੜਿਆ ਹੋਇਆ ਕਹਿੰਦਾ, ਬੁਖਾਰ ਚੜ੍ਹੇ ਤੇ ਗਰਮੀ ਆਉਂਦੀ ਆ ਤੈਨੂੰ, ਲੋਕਾਂ ਨੂੰ ਠੰਡ ਲੱਗਦੀ ਹੁੰਦੀ ਆ। ਇਹ ਲਾਡੀ ਆ ਬਾਈ, ਕੁਛ ਵੀ ਕਰ ਸਕਦਾ। ਤੇ ਲਾਡੀ ਕਹਿੰਦਾ ਵੀ ਡੈਕ ਲਾਉਣਾ, ਫਿਰ ਡੈਕ ਵੀ ਆਪਾਂ ਲਾਇਆ, ਬੜਾ ਡੈਕ ਲਾਇਆ, ਲਾ ਕੇ ਰੱਖਿਆ ਹੋਇਆ ਸੀ ਤੇ ਚੱਲਦਾ ਕਰਤਾ। ਤੁਹਾਨੂੰ ਦਿਖਾਉਂਦੇ ਆ ਸੁੱਚ ਲਾ ਕੇ ਗੱਲੀ। ਆ ਦੇਖੋ ਬੱਤੀ ਆ ਗਈ ਨਾ ਉਹਦੇ ਲਾਈਟ, ਬਾਕੀ ਕਾਪੀਰਾਈਟ ਆ ਜਾਣਾ, ਆਪਾਂ ਚਲਾ ਕੇ ਵੀ ਦਿਖਾਉਂਦੇ, ਚਲਾਉਣਾ ਹੈ ਨਹੀਂ, ਲੋੜ ਨਹੀਂ, ਨਾਲੇ ਮਿੱਠੀ ਜਿਹੀ ਆਵਾਜ਼ ਤੇ ਚੱਲੀ ਜਾਊਗਾ। ਚੱਲ ਕਿਤੇ ਮਾੜਾ ਮੋਟਾ ਪੰਜ ਚਾਰ ਮਿੰਟ ਬੰਦਾ ਚਲਾ ਲੈਂਦਾ। ਸਵੇਰੇ ਜਾਣਾ ਪੱਟਣ, ਕਿੱਥੇ ਜਾਣਾ ਲਾਡੀ ਪੱਟਣ?
ਕੁੰਭ ਜਾਣਾ।
ਕੁੰਭ ਜਾਣਾ। ਕਿਹਦੇ? ਢਿੱਲੋਂ ਬਾਈ ਦੇ, ਢਿੱਲੋਂ ਬਾਈ ਦੇ ਜਾਣਾ ਬਈ ਸਵੇਰੇ।
ਢਿੱਲੋਂ ਉਹਨਾਂ ਦੇ।
ਤੇ ਉੱਥੋਂ ਫਿਰ ਜਦ ਪਟਾਈ ਕਰੇਗਾ ਤਾਂ ਮੈਨੂੰ ਵੀਡੀਓ ਬਣਾ ਕੇ ਭੇਜ ਦੀ, ਠੀਕ ਆ?
ਨਹੀਂ, ਆਪਾਂ ਨੇ ਤੈਨੂੰ ਬੁਲਾਏ ਲੈਣਾ ਉੱਥੇ।
ਨਹੀਂ ਫਿਰ ਮੈਂ ਜਾਣਾ, ਥੋੜਾ ਜਿਹਾ ਕੰਮ ਆ ਮੈਨੂੰ। ਨਹੀਂ ਚੱਲ ਮੈਂ ਜੇ ਟਾਈਮ ਨਾਲ ਆ ਗਿਆ ਤਾਂ ਮੈਂ ਆ ਜਾਊਂਗਾ, ਪਰ ਟਾਈਮ ਨਾਲ ਆ ਨਹੀਂ ਸਕਦਾ, ਮੈਨੂੰ ਪਤਾ।
ਇਹ ਵੈਸੇ ਦੋ ਤਿੰਨ ਦਿਨ ਚੱਲਣੀ ਆ ਪਟਾਈ ਉੱਥੇ।
ਪਟਾਈ ਤਾਂ ਚੱਲਣੀ ਆ ਦੋ ਤਿੰਨ ਦਿਨ, ਮੈਨੂੰ ਪਤਾ ਹੈ। ਆਓ ਕੱਲ੍ਹ ਨੂੰ ਦਿਖਾ ਲਿਆਵਾਂ ਆਪਾਂ। ਨਾਲੇ ਕਿਹੜੀ ਉਹ ਲੱਗੇ ਵੀ ਵੀ ਅਗੇਤੇ ਹੋਏ ਨੇ ਨਾ ਆਲੂ, ਅਗੇਤੇ ਆਲੂ ਚਲੋ ਦੇਖੀ ਜਾਂਦੇ ਆ।
ਅੰਦਰਲੀ ਸਾਈਡ ਜਾਂਦੀ
ਉਹ ਅਗੇਤੇ ਆਲੂਆਂ ਦਾ ਝਾੜ ਥੋੜਾ ਜਿਹਾ ਘੱਟ ਆ ਕਿਉਂਕਿ ਗਰਮੀ ਤੀ ਇਸ ਵਾਰ, ਬਾਕੀ ਜਾ ਕੇ ਪਤਾ ਲੱਗ ਜੂਗਾ ਚਲਾ ਕੇ।
ਇਧਰਲੇ ਪਾਸੇ। ਨਹੀਂ, ਵੈਸੇ ਠੀਕ ਹੀ ਹੋਣਗੇ, ਉਹ ਸੋਲਰ ਆ ਨਾ ਉੱਥੇ ਚੱਲਦਾ ਚੌਵੀ ਘੰਟੇ।
ਸੋਲਰ ਆ ਚੌਵੀ ਘੰਟੇ ਸੇਕ ਦਿੰਦਾ ਸੀ ਉਹ।
ਉਹ ਸੇਕ ਦਿੰਦਾ
ਗੱਲਾਂ ਦੇਖ ਲੈ ਲਾਡੀ ਦੀਆਂ।
ਵਧੀਆ ਚੱਲਦਾ ਹੁਣ।
ਤੇ ਮੂਹਰਲੇ ਰਿਮ ਆਪਾਂ ਪੱਕੇ ਹੀ ਕਰੇ ਵੇ ਨੇ, ਕਿਉਂਕਿ ਉਹ ਤੇਲ ਵਾਲੀ ਟੈਂਕੀ ਦੇ ਰਿਮ ਨੇ ਉਹਦੇ 'ਚ ਪਾਏ ਵੇ ਨੇ ਜਿਹੜੇ ਟਰੈਕਟਰ ਵਾਲੇ ਰਿਮ, ਉਹ ਰਿਮ ਆਪਾਂ ਸੈੱਟ ਕਰਕੇ ਬਿਲਕੁਲ ਵੈਲਡਿੰਗ ਬੁਲਡਿੰਗ ਕਰਕੇ ਆਪਾਂ ਸੈੱਟ ਕਰਾ ਲਏ ਸੀਗੇ। ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਵੀ ਕਿਵੇਂ ਪੱਟਦੇ ਹੋ ਤੁਸੀਂ। ਆਪਾਂ ਵੀਰੇ ਤੁਹਾਨੂੰ ਪਤਾ ਵੀ ਆਹ ਰਿਮ ਬਦਲ ਕੇ ਸੈਟਿੰਗ ਕੀਤੀ ਵੀ ਆ, ਨਹੀਂ ਸਪੈਸਰ ਸਪੂਸਰ ਪਾਉਣੇ ਪੈਂਦੇ ਨੇ, ਕੋਈ ਸਪੈਸਰ ਨਹੀਂ ਪਾਇਆ ਵਾ। ਦੇਖੋ ਸਿੱਧੇ ਹੱਬ ਤੇ ਕਸੇ ਬਣੇ ਆ ਦੇ, ਕਿਉਂ ਰਿਮ ਪੁਰਾਣੇ ਲੈ ਗਏ ਆਪਾਂ ਪਟਾ ਕੇ ਬਿਲਕੁਲ ਸੈਂਟਰ ਕਰ ਲਿਆ ਸੀ, ਨਹੀਂ ਵਿੱਚ ਨਟ ਪਾ ਕੇ ਫਿਰ ਵਿਚਾਲੇ ਤਿੰਨ ਇੰਚੀ ਢਾਈ ਇੰਚੀ ਸਪੈਸਰ ਪਾ ਕੇ ਬਾਹਰ ਕੱਢਣੇ ਪੈਂਦੇ ਨੇ, ਫਿਰ ਉਹ ਨਟ ਨੁੱਟ ਵੀ ਤੋੜੀ ਜਾਂਦੇ ਨੇ, ਵੈਲਡਿੰਗ ਕਰੇ ਬਣੇ ਆ। ਦੇਖੋ ਉਰੇ ਰਿਮ ਲਾਇਕ ਇਹਦੇ ਵਾਲੇ ਰਿਮ ਤੀ ਬਾਰੇ ਪੁਰਾਣੇ ਲਏ ਕਾਹਨੂੰ ਤੀ, ਇਹੀ ਟਰੈਕਟਰ ਦੇ ਉਹ ਜਦ ਆਪਾਂ ਰੰਗ ਕਰਿਆ ਜਦ ਇਹ 'ਚ ਨਵੇਂ ਪਾਤੇ ਤੀ, ਇਹ ਰਿਮ ਆਪਾਂ ਨੇ ਘਰੇ ਰੱਖ ਲਏ ਤੀ ਜਿਹੜੇ ਨਾਲ ਆਏ ਤੀ ਇਹਦੇ ਸੰਨ ਅੱਸੀ ਦੇ।
ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਬਲੌਗ ਦੇ ਵਿੱਚ।